ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚੇ ਹਾਂ ਸ਼ਹਿਰ ਰਾਏਕੋਟ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਹਿਰ ਰਾਏਕੋਟ ਦਾ ਮੇਲਾ ਦਿਖਾਵਾਂਗੇ, ਜਿਹੜਾ ਹਰੇਕ ਸਾਲ ਲੱਗਦਾ ਹੈ। ਇਹ ਦੋ ਤਿੰਨ ਦਿਨ ਮੇਲਾ ਚੱਲਦਾ ਹੁੰਦਾ ਹੈ, ਬਹੁਤ ਵੱਡਾ ਮੇਲਾ ਹੈ ਲੱਗਦਾ ਸ਼ਹਿਰ ਰਾਏਕੋਟ ਦੇ ਵਿੱਚ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਚੱਲਦੇ ਹਾਂ ਆਪਾਂ, ਸਾਰਾ ਮੇਲਾ ਤੁਹਾਨੂੰ ਦਿਖਾਉਂਦੇ ਹਾਂ। ਤੇ ਇਹ ਮੇਲਾ ਹਰੇਕ ਸਾਲ ਸ਼ਹਿਰ ਰਾਏਕੋਟ ਦੇ ਵਿੱਚ ਲੱਗਦਾ। ਇਹ ਗੁੱਗਾ ਜੀ ਦੇ ਸਥਾਨ ਤੇ ਲੱਗਦਾ ਹਰੇਕ ਸਾਲ ਆਹੀ ਦਿਨਾਂ ਦੇ ਵਿੱਚ। ਬਹੁਤ ਵੱਡੇ ਵੱਡੇ ਝੂਲੇ, ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਲੱਗਦੀਆਂ ਨੇ। ਤੇ ਇਹਦੇ ਆਲੇ ਦੁਆਲੇ ਦੇ ਏਰੀਏ ਦੇ ਲੋਕ ਹਨਾ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਇਹ ਮੇਲੇ ਦੇ ਵਿੱਚ ਆ ਕੇ ਸ਼ਾਮਲ ਹੁੰਦੇ ਨੇ। ਤੇ ਇੱਥੇ ਬੋਰਡ ਵੀ ਜਿਹੜਾ ਲੱਗਿਆ ਹੋਇਆ ਗੁੱਗਾ ਮਾੜੀ ਦਾ, ਤੇ ਅੰਦਰ ਤੁਹਾਨੂੰ ਦਰਸ਼ਨ ਵੀ ਆਪਾਂ ਕਰਵਾਵਾਂਗੇ। ਤੇ ਗੁੱਗਾ ਮਾੜੀ ਦਾ ਬੋਰਡ ਆ ਗਿਆ ਇੱਥੇ ਲੱਗਿਆ ਹੋਇਆ। ਤੇ ਇੱਧਰ ਨਾਲ ਨਾਲ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਆ ਘਿਓਰ ਹੋ ਗਏ ਹਨਾ, ਮਠਿਆਈਆਂ ਵਾਲੀਆਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ, ਬਰਫੀਆਂ ਹੋ ਗਈਆਂ ਜਿਵੇਂ, ਕੁਝ ਹੋਰ ਖਿਡੌਣੇ ਵਾਲੀਆਂ ਦੁਕਾਨਾਂ ਵੀ ਇੱਥੇ ਹੈਗੀਆਂ ਨੇ। ਸਾਰਾ ਆਪਾਂ ਤੁਹਾਨੂੰ ਦਿਖਾਉਣੇ ਆ। ਬਹੁਤ ਵੱਡੇ ਵੱਡੇ ਝੂਲੇ ਇੱਥੇ ਲੱਗਦੇ ਨੇਗੇ।
ਤੇ ਇੱਧਰ ਹੋਰ ਖਾਣ ਪੀਣ ਵਾਲੀਆਂ ਦੁਕਾਨਾਂ ਆ ਗਈਆਂ ਨਾਲ ਨਾਲ, ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਹੀ ਮੇਲੇ ਦੇ ਵਿੱਚ ਲੱਗਦੀਆਂ ਨੇ। ਆ ਜਿਵੇਂ ਗਰਮ ਗਰਮ ਇੱਥੇ ਪਕੌੜੇ ਜਿਹੜੇ ਇਹ ਬਣ ਵੀ ਰਹੇ ਨੇ ਹਨਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਮੇਲੇ ਦੇ ਵਿੱਚ ਜਿਹੜੀਆਂ ਲੱਗਦੀਆਂ ਨੇਗੀਆਂ। ਤੇ ਆ ਵੀ ਸਾਰੇ ਪਕੌੜੇ ਇੱਥੇ ਬਣੇ ਪਏ ਨੇ।
ਤੇ ਐਵੇਂ ਦੋਨੋਂ ਸਾਈਡ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਬਹੁਤ ਵੱਡਾ ਇਹ ਮੇਲਾ ਹੁੰਦਾ ਸ਼ਹਿਰ ਰਾਏਕੋਟ ਦੇ ਵਿੱਚ ਜਿਹੜਾ ਲੱਗਦਾ। ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਤੁਸੀਂ ਸਾਡੀ ਵੀਡੀਓ ਜਿਹੜੀ ਦੇਖ ਰਹੇ ਹੋ, ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ। ਤੇ ਕੁਛ ਆਹ ਖਿਡੌਣੇ ਵਾਲੀਆਂ ਦੁਕਾਨਾਂ, ਟੈਡੀ ਬੀਅਰ ਵਾਲੀਆਂ ਦੁਕਾਨਾਂ ਹਨਾ ਇੱਥੇ ਆ ਗਈਆਂ। ਆਹ ਦੇਖੋ ਕਿੰਨੇ ਸਾਰੇ ਟੈਡੀ ਬੀਅਰ ਨੇ। ਤੇ ਐਵੇਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਮੇਲੇ ਦੇ ਵਿੱਚ ਉਹ ਲੱਗਦੀਆਂ ਨੇਗੀਆਂ। ਬਹੁਤ ਵੱਡਾ ਇਹ ਮੇਲਾ ਹੁੰਦਾ। ਤੇ ਇੱਧਰ ਕੁਛ ਹੋਰ ਖਿਡੌਣੇ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਬੱਚਿਆਂ ਦੇ ਖਿਡੌਣੇ ਆ ਗਏ, ਜਿਵੇਂ ਗੱਡੀਆਂ ਹੋ ਗਈਆਂ ਹਨਾ, ਕੁਛ ਹੋਰ ਗੇਮਾਂ ਹੋ ਗਈਆਂ ਛੋਟੇ ਬੱਚਿਆਂ ਵਾਲੀਆਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਉਹ ਲੱਗੀਆਂ ਹੋਈਆਂ ਨੇ। ਤੇ ਇਹਦੇ ਨਾਲ ਇਹ ਵੀਹ ਵੀਹ ਰੁਪਏ, ਤੀਹ ਤੀਹ ਰੁਪਏ ਵਾਲੀ ਸੇਲ ਇੱਥੇ ਜਿਹੜੀ ਲੱਗੀ ਹੋਈ ਹੈ। ਇਹਨਾਂ ਨੇ ਬੋਰਡ ਜਿਹੜੇ ਲਾਏ ਹੋਏ ਨੇ। ਬਹੁਤ ਸਾਰਾ ਸਮਾਨ ਇੱਥੇ, ਛੱਲੇ ਹੋ ਗਏ ਜਿਵੇਂ, ਐਵੇਂ ਦੀਆਂ ਸਾਰੀਆਂ ਚੀਜ਼ਾਂ, ਜਵੈਲਰੀ ਵਾਲੀਆਂ ਦੁਕਾਨਾਂ ਹੋ ਗਈਆਂ ਹਨਾ, ਕੰਨਾਂ 'ਚ ਪਾਉਣ ਵਾਲੇ ਏਅਰਿੰਗਸ ਹੋ ਗਏ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਲੱਗਦੀਆਂ ਨੇਗੀਆਂ। ਦੋ ਤਿੰਨ ਦਿਨ ਇੱਥੇ ਬਹੁਤ ਭਾਰੀ ਜਿਹੜਾ ਉਹ ਇਕੱਠ ਰਹਿੰਦਾ ਮੇਲੇ ਦੇ ਵਿੱਚ। ਦੂਰੋਂ ਦੂਰੋਂ ਆ ਕੇ ਮੇਲੇ ਦੇ ਵਿੱਚ ਲੋਕ ਜਿਹੜੇ ਸ਼ਾਮਲ ਹੁੰਦੇ ਨੇ, ਆਲੇ ਦੁਆਲੇ ਦੇ ਪਿੰਡਾਂ ਵਾਲੇ। ਤੇ ਦੂਸਰੀ ਸਾਈਡ ਵੀ ਸਾਰੀਆਂ ਦੁਕਾਨਾਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਦੂਸਰੀ ਸਾਈਡ ਵੀ ਉਸੇ ਤਰ੍ਹਾਂ ਖਾਣ ਪੀਣ ਵਾਲੀਆਂ, ਖਿਡੌਣੇ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਇੱਧਰ ਵੀ ਜਿਵੇਂ ਆ ਮੋਟਰਸਾਈਕਲ ਹੋ ਗਿਆ, ਪਹਿਲਾਂ ਆਪਾਂ ਤੁਹਾਨੂੰ ਸਕੂਟਰੀ ਦਿਖਾਈ ਸੀ ਹਨਾ, ਤੇ ਇਹ ਵੀ ਕੂਪਨ ਪਾ ਰਹੇ ਨੇ,
ਲੱਕੀ ਕੂਪਨ ਪਾਓ।
ਲੱਕੀ ਕੂਪਨ ਇੱਥੇ ਪਾ ਸਕਦੇ ਹੋ ਤੁਸੀਂ। ਤੇ ਇਸ ਤਰ੍ਹਾਂ ਇੱਥੇ ਕੂਪਨ ਵੀ ਪਾ ਸਕਦੇ ਹੋ, ਜਿਵੇਂ ਆ ਬਾਈ ਹੋਣੀ ਬੈਠੇ ਨੇ ਹਨਾ। ਤੇ ਇੱਧਰ ਵੀ ਉਸੇ ਤਰ੍ਹਾਂ ਦੁਕਾਨਾਂ ਆ ਗਈਆਂ ਸਾਰੀਆਂ ਨਾਲ ਨਾਲ।
ਪਾਓ ਤੇ ਪਲਟੀਨਾ ਘਰੇ ਲੈ
ਤੇ ਏਅਰਿੰਗਸ ਹੋ ਗਏ, ਛੱਲੇ ਹੋ ਗਏ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਮੇਲੇ ਦੇ ਵਿੱਚ ਲੱਗਦੀਆਂ ਨੇ।
ਤੇ ਪਲਟੀਨਾ ਘਰੇ ਲੈ ਜਾਓ।
ਤੇ ਆਹ ਪਲਟੀਨਾ ਮਿਲਦਾ,
ਪੀਬੀ ਛਪੰਜਾ ਦੇ ਲਾਈਵ ਚੱਲੂ ਜੀ, ਪੀਬੀ ਛਪੰਜਾ ਦੇ।
ਲੱਕੀ ਕੂਪਨ ਵੀ ਤੁਸੀਂ ਇੱਥੇ ਪਾ ਸਕਦੇ ਹੋ, ਜਿਵੇਂ ਆ ਮੋਟਰਸਾਈਕਲ ਜਿਹੜਾ ਮਿਲ ਰਿਹਾ ਹਨਾ। ਤੇ ਇੱਧਰ ਵੀ ਕੁਝ ਹੋਰ ਦੁਕਾਨਾਂ ਨੇਗੀਆਂ, ਇਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਆ। ਤੇ ਐਵੇਂ ਸਾਰੀਆਂ ਦੁਕਾਨਾਂ ਮੇਲੇ ਦੇ ਵਿੱਚ ਜਿਹੜੀਆਂ ਲੱਗਦੀਆਂ ਨੇਗੀਆਂ ਰਾਏਕੋਟ ਦੇ ਮੇਲੇ ਵਿੱਚ। ਆ ਛੱਲੇ ਹੋ ਗਏ ਜਿਵੇਂ ਹਨਾ, ਕੁਛ ਇੱਧਰ ਹੋਰ ਜੁਐਲਰੀ ਹੋ ਗਈ। ਤੇ ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਤੇ ਦੋ ਤਿੰਨ ਦਿਨ ਬਹੁਤ ਭਾਰੀ ਇਕੱਠ ਰਹਿੰਦਾ ਮੇਲੇ ਦੇ ਵਿੱਚ, ਦੋ ਤਿੰਨ ਦਿਨ ਇਹ ਮੇਲਾ ਜਿਹੜਾ ਇਹ ਲੱਗਦਾ। ਤੇ ਇੱਧਰ ਵੀ ਸਾਰੀਆਂ ਹੋਰ ਦੁਕਾਨਾਂ, ਕੁੜੀਆਂ ਵਾਲਾ ਸਮਾਨ ਜਿਵੇਂ ਸੂਈਆਂ ਹੋ ਗਈਆਂ ਹਨਾ, ਗੁੱਤ ਬਟਨ ਹੋ ਗਏ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ। ਆਹ ਬਾਈ ਹੋਣੀਆਂ ਨੇ ਧੁੱਪ ਕਰਕੇ ਲਾ ਲਿਆ, ਸ਼ਾਇਦ ਧੁੱਪ ਆਉਂਦੀ ਹੋਣੀ ਨਾ ਬਾਈ ਹੋਣੀਆਂ ਨੂੰ। ਤੇ ਅੱਗੇ ਵੀ ਕੁਛ ਕੁ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਇੱਧਰ ਆ ਖਾਣ ਪੀਣ ਵਾਲੀਆਂ ਦੁਕਾਨਾਂ ਹੋ ਗਈਆਂ, ਜਿਵੇਂ ਟਿੱਕੀਆਂ ਹੋ ਗਈਆਂ ਹਨਾ, ਐਵੇਂ ਦੀਆਂ ਸਾਰੀਆਂ। ਤੇ ਆਹ ਬੱਚਿਆਂ ਵਾਲੇ ਖਿਡੌਣੇ ਆ ਗਏ। ਇਸ ਤਰ੍ਹਾਂ ਹੀ ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ। ਤੇ ਅੰਦਰ ਵੀ ਆਪਾਂ ਲੈ ਕੇ ਜਾਵਾਂਗੇ, ਤੁਹਾਨੂੰ ਦਰਸ਼ਨ ਵੀ ਜਿਹੜੇ ਕਰਵਾਵਾਂਗੇ। ਤੇ ਇੱਥੇ ਮੋਟਰਸਾਈਕਲ ਗੱਡੀਆਂ ਲਾਉਣ ਨੂੰ ਪਾਰਕਿੰਗਾਂ ਜਿਹੜੀਆਂ ਬਣੀਆਂ ਹੋਈਆਂ ਨੇ, ਉਹ ਪਰਚੀ ਜਿਹੜੀ ਮਿਲ ਜਾਂਦੀ ਹੈ। ਪਾਰਕਿੰਗ 'ਚ ਤੁਸੀਂ ਆਸਾਨੀ ਨਾਲ ਮੋਟਰਸਾਈਕਲ ਆਪਦਾ ਜਿਹੜਾ ਉਹ ਪਾਰਕ ਕਰ ਸਕਦੇ ਹੋ। ਤੇ ਇੱਧਰ ਨਾਲ ਨਾਲ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਬਰਗਰ ਕੁਲਚੇ ਵਾਲੀਆਂ ਹਨਾ। ਤੇ ਆ ਵੀ ਸਾਰੇ ਖਿਡੌਣੇ ਹੋ ਗਏ ਜਿਵੇਂ ਬੱਚਿਆਂ ਵਾਲੇ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ ਮੇਲੇ ਦੇ ਵਿੱਚ। ਇਹ ਰੋਡ ਦੇ ਉੱਪਰ ਹੀ ਲੱਗਦਾ, ਆਹ ਰੋਡ ਮਲੇਰਕੋਟਲੇ ਵੱਲ ਤੋਂ ਆਉਂਦਾ, ਜਿਹੜਾ ਰੋਡ ਮਲੇਰਕੋਟਲੇ ਤੋਂ ਜਦ ਆਪਾਂ ਰਾਏਕੋਟ ਦੇ ਵਿੱਚ ਐਂਟਰ ਹੁੰਦੇ ਆ, ਉਹਦੇ ਤੇ ਹੀ ਇਹ ਸਾਰਾ ਮੇਲਾ ਲੱਗਦਾ। ਦੋਨੋਂ ਸਾਈਡ ਦੁਕਾਨਾਂ ਤੁਸੀਂ ਦੇਖ ਹੀ ਸਕਦੇ ਹੋ। ਤੇ ਆਹ ਅਗਲੇ ਵਾਲੇ ਪਾਸੇ ਕੁਛ ਕੁ ਗੇਮਾਂ ਨੇ, ਇਹ ਗੇਮਾਂ ਵੀ ਤੁਸੀਂ ਇੱਥੇ ਖੇਡ ਸਕਦੇ ਹੋ। ਤੀਹ ਰੁਪਏ ਟਿਕਟ ਲਿਖੀ ਹੋਈ ਆ ਬਾਈ ਨੇ। ਆਹ ਗਲਾਸ ਜਿਹੜੇ ਸੱਟਣੇ ਨੇ, ਕੁਛ ਆ ਐਵੇਂ ਦੀਆਂ ਹੋਰ ਗੇਮਾਂ ਸਾਰੀਆਂ ਹਨਾ। ਤੇ ਗੇਮਾਂ ਖੇਡ ਕੇ ਤੁਸੀਂ ਇੰਜੋਏ ਵੀ ਜਿਹੜਾ ਇੱਥੇ ਕਰ ਸਕਦੇ ਹੋ। ਵੱਡੀਆਂ ਵੱਡੀਆਂ ਦੁਕਾਨਾਂ ਹਨਾ, ਵੱਡੇ ਵੱਡੇ ਝੂਲੇ ਤੇ ਖਾਣ ਪੀਣ ਵਾਲੀਆਂ ਵੱਡੀਆਂ ਦੁਕਾਨਾਂ ਇੱਥੇ ਸਾਰੀਆਂ ਲੱਗਦੀਆਂ ਨੇ। ਆਹ ਇੱਧਰ ਜਿਵੇਂ ਗਰਮ ਗਰਮ ਜਲੇਬੀਆਂ, ਮਠਿਆਈ ਸਾਰੀ ਬਣੀ ਪਈ ਹੈ, ਦੇਖ ਸਕਦੇ ਹੋ ਤੁਸੀਂ, ਪਕੌੜੇ ਹੋ ਗਏ। ਇਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਮੇਲੇ ਦੇ ਵਿੱਚ ਲੱਗਦੀਆਂ ਨੇ। ਹਰੇਕ ਸਾਲ ਇਸੇ ਤਰ੍ਹਾਂ ਮੇਲਾ ਲੱਗਦਾ, ਹਰੇਕ ਸਾਲ ਇਸੇ ਤਰ੍ਹਾਂ ਲੋਕ ਇਹ ਮੇਲੇ ਦੇ ਵਿੱਚ ਆ ਕੇ ਸ਼ਾਮਲ ਹੁੰਦੇ ਨੇ, ਸੰਗਤਾਂ ਸ਼ਾਮਲ ਹੁੰਦੀਆਂ ਨੇ ਮੇਲੇ ਦੇ ਵਿੱਚ। ਤੇ ਇੱਧਰ ਵੀ ਜਿਵੇਂ ਗਰਮ ਗਰਮ ਜਲੇਬੀਆਂ ਜਿਹੜੀਆਂ ਉਹ ਬਣ ਰਹੀਆਂ ਨੇ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇਗੀਆਂ। ਤੇ ਇੱਧਰ ਕੁਝ ਹੋਰ ਖਾਣ ਪੀਣ ਵਾਲੀਆਂ ਦੁਕਾਨਾਂ ਆ ਗਈਆਂ ਹਨਾ। ਤੇ ਹੁਣ ਆਪਾਂ ਅੱਗੇ ਚੱਲਾਂਗੇ, ਅੱਗੇ ਤੁਹਾਨੂੰ ਦਿਖਾਵਾਂਗੇ ਸਾਰਾ ਮੇਲਾ। ਤੇ ਆਹ ਸਾਈਡ ਤੋਂ ਤੁਹਾਨੂੰ ਆਪਾਂ ਦਿਖਾਈ ਦਿੱਤਾ ਹੈ ਨਾ, ਹੁਣ ਦੂਸਰੀ ਸਾਈਡ ਜਿਹੜੀਆਂ ਦੁਕਾਨਾਂ ਨੇ ਉਹ ਦਿਖਾਉਂਦੇ ਆ, ਨਾਲੇ ਅੰਦਰੋਂ ਤੁਹਾਨੂੰ ਆਪਾਂ ਦਰਸ਼ਨ ਕਰਵਾ ਕੇ ਲੈ ਕੇ ਆਵਾਂਗੇ। ਤੇ ਅੰਦਰ ਜਿਹੜਾ ਅੰਦਰ ਜਿਹੜਾ ਸਥਾਨ ਬਣਿਆ ਹੋਇਆ, ਜਿਹੜੇ ਸਥਾਨ ਤੇ ਮੱਥਾ ਟੇਕਿਆ ਜਾਂਦਾ, ਉਹ ਸਥਾਨ ਤੇ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਕਰਵਾਵਾਂਗੇ।
ਤੇ ਇੱਧਰ ਦੂਸਰੀ ਸਾਈਡ ਆ ਗਏ ਆਪਾਂ, ਇੱਥੇ ਵੀ ਕੁਛ ਕੁ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਆ ਜੁੱਤੀਆਂ ਹੋ ਗਈਆਂ, ਕੁਛ ਆ ਬੱਚਿਆਂ ਵਾਲੇ ਹੋਰ ਖਿਡੌਣੇ ਹਨਾ, ਤੇ ਖਾਣ ਪੀਣ ਵਾਲੀਆਂ ਦੁਕਾਨਾਂ, ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ, ਜਵੈਲਰੀ ਵਾਲੀਆਂ ਸਾਰੀਆਂ ਇਹ ਮੇਲੇ ਦੇ ਵਿੱਚ ਲੱਗਦੀਆਂ ਨੇ। ਤੇ ਵੱਡੇ ਵੱਡੇ ਚੰਡੋਲ ਝੂਲੇ ਵੀ ਲੱਗਦੇ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆ ਜਿਵੇਂ ਇੱਥੇ ਬਰਫੀਆਂ ਮਠਿਆਈ ਦੀ ਦੁਕਾਨ ਲੱਗੀ ਹੋਈ ਹੈ ਨਾ, ਸੂਜੀ ਦੀਆਂ ਬਰਫੀਆਂ ਹੋ ਗਈਆਂ, ਤੇ ਐਵੇਂ ਸਾਰੀਆਂ ਦੁਕਾਨਾਂ, ਖਿਡੌਣੇ ਹੋ ਗਏ, ਬੋਲਾਂ, ਛੋਟੇ ਛੋਟੇ ਬੈਟ, ਛੋਟੇ ਛੋਟੇ ਹੁੰਦੇ ਆ ਹੁੰਦੇ ਸੀ ਉਦੋਂ ਆਹ ਬੈਟਾਂ ਨਾਲ ਬਹੁਤ ਖੇਡਦੇ ਸੀ, ਬਹੁਤ ਤੋੜੇ ਨੇ ਆਹ ਬੈਟ ਬਾਈ ਮੇਲੇ ਤੋਂ ਲਿਆ ਕੇ। ਤੇ ਇੱਧਰ ਆ ਕੁਛ ਆ ਹੋਰ ਜਿਵੇਂ ਘੜੀਆਂ ਹੋ ਗਈਆਂ ਹਨਾ, ਛੋਟੇ ਬੱਚਿਆਂ ਵਾਸਤੇ, ਜਵੈਲਰੀ ਵਾਲੀਆਂ ਚੀਜ਼ਾਂ, ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਟਿੱਕੀਆਂ, ਬਰਗਰ, ਕੁਲਚੇ, ਖਾਣ ਪੀਣ ਵਾਲੀਆਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਆਂਗੇ ਆਪਾਂ ਜਾ ਕੇ ਕੁਛ। ਤੇ ਇੱਧਰ ਵੀ ਜਿਵੇਂ ਆ ਬ੍ਰੈਡ ਜਿਵੇਂ ਵੰਡ ਰਹੇ ਨੇ ਹਨਾ, ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ ਮੇਲੇ ਦੇ ਵਿੱਚ, ਗਰਮ ਗਰਮ ਬ੍ਰੈਡ ਜਿਹੜੇ ਵੰਡ ਰਹੇ ਨੇ। ਇਹ ਕਿੰਨੇ ਦਿਨ ਚੱਲਦਾ ਜੀ ਮੇਲਾ?
ਬਸ ਅੱਜ ਲਾਸਟ ਆ ਵੀਰੇ।
ਲਾਸਟ ਦਿਨ ਹੈ? ਠੀਕ, ਸੱਤ ਦਿਨ ਹੋ ਗਏ।
ਹਾਂ, ਸੱਤ ਦਿਨ ਹੋ ਗਏ।
ਠੀਕ ਹੈ ਜੀ, ਠੀਕ ਹੈ।
ਤੇ ਪਹਿਲਾ ਸਟਾਰ ਹੁੰਦਾ ਉੱਥੇ ਹੀ ਇੱਥੇ ਹੁੰਦਾ, ਸਟਾਰਟ ਹੁੰਦਾ।
ਅੱਛਾ, ਠੀਕ ਹੈ, ਠੀਕ ਹੈ। ਬਾਈ ਹੁਣੀ ਕਹਿੰਦੇ ਇਹ ਮੇਲਾ ਪੂਰਾ ਹਫ਼ਤਾ ਭਰ ਚੱਲਦਾ ਤੇ ਪੰਜ ਛੇ ਦਿਨ ਮੇਲਾ ਇਹ ਚੱਲਦਾ, ਪੂਰਾ ਹਫ਼ਤਾ ਭਰ ਇੱਥੇ ਐਵੇਂ ਰੌਣਕਾਂ ਜਿਹੜੀਆਂ ਲੱਗੀਆਂ ਰਹਿੰਦੀਆਂ ਨੇ ਸ਼ਹਿਰ ਰਾਏਕੋਟ ਦੇ ਵਿੱਚ, ਐਵੇਂ ਦੂਰ ਦੂਰ ਤੱਕ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ ਤੇ ਪੂ ਹਫ਼ਤਾ ਭਰ ਇਹ ਇੱਥੇ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਮੱਥਾ ਟੇਕਣ ਵਾਸਤੇ ਤੇ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ ਆ ਕੇ। ਤੇ ਇੱਧਰ ਵੀ ਨਾਲ ਉਸੇ ਤਰ੍ਹਾਂ ਖਾਣ ਪੀਣ ਵਾਲੀਆਂ ਸਾਰੀਆਂ ਦੁਕਾਨਾਂ ਉਹ ਲੱਗੀਆਂ ਹੋਈਆਂ ਨੇ ਹਨਾ, ਤੇ ਬ੍ਰੈਡ ਹੋ ਗਏ, ਸਮੋਸੇ ਹੋ ਗਏ, ਪਕੌੜੇ ਹੋ ਗਏ, ਤੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇਗੀਆਂ। ਇੱਥੇ ਵੀ ਕੁਛ ਆ ਮਠਿਆਈਆਂ ਵਾਲੀਆਂ ਦੁਕਾਨਾਂ ਆ ਗਈਆਂ ਜਿਵੇਂ, ਤੇ ਆਹ ਸਾਈਡ ਝੂਲੇ ਵੀ ਜਿਹੜੇ ਲੱਗੇ ਹੋਏ ਨੇ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆਂਗੇ। ਝੂਲਿਆਂ ਦੀ ਗਿਣਤੀ ਇੱਥੇ ਵੀ ਬਹੁਤ ਜ਼ਿਆਦਾ, ਤੇ ਇੱਕ ਆਹ ਸਾਈਡ ਝੂਲੇ ਲੱਗੇ ਹੋਏ ਨੇ, ਇੱਕ ਦੂਸਰੀ ਸਾਈਡ ਲੱਗੇ ਹੋਏ ਨੇ, ਦੋ ਤਿੰਨ ਜਗ੍ਹਾ ਇੱਥੇ ਝੂਲੇ ਜਿਹੜੇ ਉਹ ਲੱਗੇ ਹੋਏ ਨੇ। ਤੇ ਜਿਵੇਂ ਛੋਟੇ ਬੱਚਿਆਂ ਵਾਲੇ ਝੂਲੇ ਆ ਗਏ ਇੱਥੇ, ਸੋ ਆਹ ਛੋਟਾ ਬੱਚਾ ਇੰਜੋਏ ਵੀ ਜਿਹੜਾ ਕਰ ਰਿਹਾ। ਤੇ ਇਸੇ ਤਰ੍ਹਾਂ ਸਾਰੇ ਝੂਲੇ ਮੇਲੇ ਦੇ ਵਿੱਚ ਜਿਹੜੇ ਉਹ ਲੱਗਦੇ ਨੇ, ਛੋਟੇ ਬੱਚਿਆਂ ਵਾਲੇ ਹਨਾ, ਵੱਡੇ ਬੱਚਿਆਂ ਦੇ ਇੰਜੋਏ ਵਾਲੇ। ਜਿਵੇਂ ਆਹ ਸਾਈਡ ਆਪਾਂ ਤੁਹਾਨੂੰ ਝੂਲੇ ਦਿਖਾ ਰਹੇ ਹਾਂ, ਉਹ ਉਵੇਂ ਉਸੇ ਤਰ੍ਹਾਂ ਦੂਸਰੀ ਸਾਈਡ ਵੀ ਲੱਗੇ ਰਹੇ ਲੱਗੇ ਹੋਏ ਨੇ। ਆਹ ਜਿਵੇਂ ਇੱਥੇ ਚੰਡੋਲ ਆ ਗਿਆ ਹਨਾ, ਤੇ ਨਾਲ ਆਹ ਕਿਸ਼ਤੀ ਆ ਗਈ। ਇਸ ਤਰ੍ਹਾਂ ਬਹੁਤ ਵੱਡੇ ਵੱਡੇ ਇੱਥੇ ਝੂਲੇ ਜਿਹੜੇ ਉਹ ਮੇਲੇ ਦੇ ਵਿੱਚ ਜਿਹੜੇ ਲੱਗਦੇ ਨੇ। ਜਿਵੇਂ ਆਪਾਂ ਨੂੰ ਬਾਈ ਨੇ ਦੱਸਿਆ ਸੀਗਾ, ਦੁਕਾਨ ਵਾਲੇ ਨੇ, ਬਾਈ ਕਹਿੰਦਾ ਵੀ ਇਹ ਪੂਰਾ ਹਫ਼ਤਾ ਭਰ ਇਹ ਮੇਲਾ ਜਿਹੜਾ ਚੱਲਦਾ। ਆਹ ਵੀ ਸਾਰੇ ਛੋਟੇ ਬੱਚਿਆਂ ਵਾਲੇ ਕੁਛ ਜਿਹੜੇ ਝੂਲੇ ਆ ਗਏ। ਤੇ ਅੱਗੇ ਆਪਾਂ ਤੁਹਾਨੂੰ ਚੱਲਦੇ ਹਾਂ, ਅੱਗਿਓਂ ਸਾਰਾ ਮੇਲਾ ਇਹ ਦਿਖਾਉਂਦੇ ਆਂਗੇ ਆਪਾਂ ਜਾ ਕੇ ਤੁਹਾਨੂੰ। ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਸੇ ਤਰ੍ਹਾਂ ਹੀ ਮੇਲੇ ਦੇ ਵਿੱਚ ਲੱਗਦੀਆਂ ਨੇਗੀਆਂ। ਬਹੁਤ ਇਹ ਵੱਡਾ ਮੇਲਾ ਹੁੰਦਾ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀਡੀਓ ਤੇ ਕਿ ਕਿੱਥੋਂ ਕਿੱਥੋਂ ਜਿਹੜੀ ਵੀਡੀਓ ਉਹ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ, ਤੇ ਬਾਹਰਲੀ ਕੰਟਰੀ ਤੋਂ ਵੀ ਕੋਈ ਵੀਡੀਓ ਦੇਖ ਰਿਹਾ ਤਾਂ ਉਹ ਵੀ ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਆਹ ਮੇਲਿਆਂ ਤੇ ਬਹੁਤ ਦੇਖਣ ਨੂੰ ਮਿਲਦੀਆਂ ਨੇ, ਤੇ ਇਹਨੂੰ ਘਿਉਰ ਜਿਹੜਾ ਕਿਹਾ ਜਾਂਦਾ।
ਐਵੇਂ ਸਾਰੀਆਂ ਮਠਿਆਈਆਂ ਵਾਲੀਆਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ। ਆਹ ਕੁਛ ਕਰੋਕਰੀ ਦਾ ਸਮਾਨ ਹੋ ਗਿਆ, ਕਰੋਕਰੀ ਦੇ ਸਮਾਨ ਦੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਆਪਾਂ ਹੁਣ ਅੰਦਰ ਚੱਲਦੇ ਹਾਂ ਜਿੱਥੇ ਸੰਗਤਾਂ ਦਰਸ਼ਨ ਕਰਨ ਜਾਂਦੀਆਂ ਨੇ। ਤੇ ਆਹ ਰਸਤਾ ਗੁੱਗਾ ਮਾੜੀ ਵੱਲ ਜਾਂਦਾ, ਤੇ ਇੱਥੇ ਵੀ ਸਾਰੀਆਂ ਨਾਲ ਨਾਲ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਆਹ ਕੁਛ ਜਿਵੇਂ ਬੱਚਿਆਂ ਵਾਲੇ ਸਾਰੇ ਖਿਡੌਣੇ ਹੋ ਗਏ, ਤੇ ਆਪਾਂ ਤੁਹਾਨੂੰ ਆ ਕੇ ਬਾਅਦ ਚੋਂ ਦਿਖਾਉਂਦੇ ਹਾਂ, ਪਹਿਲਾਂ ਆਪਾਂ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਅੰਦਰੋਂ ਜਾ ਕੇ। ਤੇ ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਦਰਸ਼ਨਾਂ ਵਾਸਤੇ। ਤੇ ਇਸੇ ਤਰ੍ਹਾਂ ਇਹ ਸਥਾਨ ਤੇ ਸੰਗਤਾਂ ਆਉਂਦੀਆਂ ਨੇ ਮੱਥਾ ਟੇਕਣ ਵਾਸਤੇ। ਚੱਲਦੇ ਹਾਂ ਆਪਾਂ ਹੁਣ ਇੱਧਰ ਦਰਸ਼ਨ ਕਰਵਾਉਂਦੇ ਹਾਂ, ਤੇ ਇੱਥੇ ਵੀ ਸੰਗਤਾਂ ਮੱਥਾ ਟੇਕਦੀਆਂ ਨੇ। ਅੰਦਰੋਂ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ, ਤੇ ਇੱਥੇ ਨਾਲ ਨਾਲ ਸਾਰੀਆਂ ਹੋਰ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਕੁਛ ਖਿਡੌਣੇ ਵਾਲੀਆਂ ਹੋ ਗਈਆਂ ਤੇ ਕੁਛ ਜਵੈਲਰੀ ਵਾਲੀਆਂ ਹੋ ਗਈਆਂ। ਇਸੇ ਤਰ੍ਹਾਂ ਇੱਥੇ ਦੁਕਾਨਾਂ ਸਾਰੀਆਂ ਲੱਗਦੀਆਂ ਨੇ। ਬਾਕੀ ਅੰਦਰ ਵੀ ਆਪਾਂ ਤੁਹਾਨੂੰ ਦਿਖਾਇਆ ਹੀ ਹੈ, ਤੇ ਅੰਦਰ ਵੀ ਭਾਰੀ ਇਕੱਠ ਸੀ, ਕਾਫੀ ਇਕੱਠ ਸੀ ਸੰਗਤਾਂ ਦਾ ਦਰਸ਼ਨਾਂ ਵਾਸਤੇ ਵਿੱਚ, ਜਿਵੇਂ ਆਪਾਂ ਤੁਹਾਨੂੰ ਇਹ ਦਿਖਾਇਆ ਹੀ ਆ ਸਾਰਾ ਵੀਡੀਓ ਦੇ ਵਿੱਚ।
ਇੱਧਰ ਵੀ ਨਾਲ ਨਾਲ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਕੁਛ ਬੱਚਿਆਂ ਦੇ ਖਿਡੌਣੇ ਵਾਲੀਆਂ, ਕੁਛ ਜਵੈਲਰੀ ਵਾਲੀਆਂ ਦੁਕਾਨਾਂ।
ਤੇ ਇਸੇ ਤਰ੍ਹਾਂ ਵੱਡੀਆਂ ਵੱਡੀਆਂ ਦੁਕਾਨਾਂ ਲੱਗਦੀਆਂ ਨੇ ਤੇ ਵੱਡੇ ਵੱਡੇ ਇਸੇ ਤਰ੍ਹਾਂ ਵੱਡੀਆਂ ਵੱਡੀਆਂ ਦੁਕਾਨਾਂ ਲੱਗਦੀਆਂ ਨੇ, ਵੱਡੇ ਵੱਡੇ ਝੂਲੇ ਜਿਹੜੇ ਉਹ ਲੱਗਦੇ ਨੇਗੇ ਮੇਲੇ ਦੇ ਵਿੱਚ।
ਇਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਜਿਹੜੀਆਂ ਲੱਗਦੀਆਂ ਨੇ। ਅਤੇ ਆਪਾਂ ਹੁਣ ਫਿਰ ਬਾਹਰ ਜਾਵਾਂਗੇ ਅਤੇ ਤੁਹਾਨੂੰ ਹੋਰ ਜਿਹੜੇ ਝੂਲੇ, ਬਾਕੀ ਜਿਹੜੀਆਂ ਕੁਛ ਹੋਰ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਮੇਲੇ ਦੇ ਵਿੱਚ, ਉਹ ਦਿਖਾਵਾਂਗੇ।
ਆਹ ਸਾਰੀਆਂ ਖਿਡੌਣੇ ਵਾਲੀਆਂ ਦੁਕਾਨਾਂ ਹੋ ਗਈਆਂ, ਜਵੈਲਰੀ ਵਾਲੀਆਂ ਦੁਕਾਨਾਂ ਹੋ ਗਈਆਂ।
ਅਤੇ ਅੱਜ ਵੀ ਕਾਫੀ ਇਕੱਠ ਹੈ ਮੇਲੇ ਦੇ ਵਿੱਚ, ਜਿਵੇਂ ਆਪਾਂ ਅੰਦਰ ਵੀ ਤੁਹਾਨੂੰ ਦਿਖਾਇਆ ਹੀ ਹੈ।
ਤੇ ਹੁਣ ਤੇ ਆਹ ਬਾਈ ਹੁਣੀ ਕਹਿੰਦੇ ਸਾਡੀ ਵੀ ਵੀਡੀਓ ਬਣਾਓ, ਤੇ ਦੁਕਾਨ ਲੈ ਕੇ ਆਏ ਹੋ ਬਾਈ ਤੁਸੀਂ ਉਰੇ? ਠੀਕ ਹੈ, ਠੀਕ ਹੈ, ਠੀਕ ਹੈ। ਕਿੰਨੇ ਦਿਨ ਹੁੰਦਾ ਬਾਈ ਮੇਲਾ ਇਹ? ਤਿੰਨ ਦਿਨ ਹੁੰਦਾ। ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਹਫ਼ਤੇ ਹੀ ਚੱਲ ਜਾਂਦਾ। ਠੀਕ, ਠੀਕ ਹੈ, ਠੀਕ ਹੈ। ਕਿੱਥੋਂ ਕਿੱਥੋਂ ਆਏ ਹੋ ਬਾਈ ਤੁਸੀਂ?
ਅੱਛਾ, ਬੜੂੰਦੀ ਜੀ, ਅਕਾਲਗੜ੍ਹ ਤੋਂ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਰਾਏਕੋਟ ਤੋਂ। ਠੀਕ ਆ ਬਾਈ, ਠੀਕ ਆ। ਆ ਵੀ ਸਾਰੇ ਬੱਚਿਆਂ ਵਾਲੇ ਖਿਡੌਣੇ ਹੋ ਗਏ ਜਿਵੇਂ ਇੱਥੇ ਹੈ ਨਾ, ਛੋਟੇ ਬੱਚਿਆਂ ਵਾਸਤੇ ਆਹ ਆਹ ਛੋਟਾ ਜਿਹਾ ਗੁੱਡਾ ਬਣਿਆ ਹੋਇਆ। ਤੇ ਇਸੇ ਤਰ੍ਹਾਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਉਹ ਲੱਗੀਆਂ ਹੋਈਆਂ ਨੇ। ਆਹ ਡਾਕਟਰ ਵਾਲਾ ਸਮਾਨ ਹੋ ਗਿਆ, ਤੇ ਬਚਪਨ 'ਚ ਜ਼ਿਆਦਾ ਹੋਣਾ ਸਾਰਿਆਂ ਨੂੰ, ਇਹ ਸਾਰਿਆਂ ਨੇ ਲਈ ਹੋਣੀ ਇੱਕ ਨਾ ਇੱਕ ਵਾਰ ਜਿਹੜੀ ਕਿੱਟ ਹੈ ਹਨਾ ਡਾਕਟਰਾਂ ਵਾਲੀ, ਛੋਟੇ ਹੁੰਦਿਆਂ ਨੇ। ਤੇ ਐ ਵੀ ਜਿਹੜਾ ਜਿਹੜੇ ਇਹ ਸਾਰੇ ਖਿਡੌਣੇ ਨੇ ਹਨਾ, ਇਹ ਸਾਰੇ ਇੱਕ ਇੱਕ ਵਾਰ ਸਾਰਿਆਂ ਨੇ ਲਏ ਹੋਣੇ। ਤੇ ਮੇਲੇ ਤੇ ਜਾਂਦੇ ਹੁੰਦੇ ਸੀ ਤੇ ਲਿਆ ਕੇ ਖਿਡੌਣੇ ਜਿਹੜੇ ਉਹ ਦੋ ਦਿਨ ਬਸ ਖੇਡਦੇ ਸੀ ਉਹਨਾਂ ਨਾਲ, ਨਾਲ ਦੀ ਨਾਲੇ ਤੋੜ ਦਿੰਦੇ ਸੀ। ਇਸ ਤਰ੍ਹਾਂ ਇੱਥੇ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਆਹ ਬੈਟ ਹੋ ਗਏ ਹਨਾ, ਤੇ ਇੱਧਰ ਵੀ ਉਸੇ ਤਰ੍ਹਾਂ ਛੋਟੇ ਬੱਚਿਆਂ ਦੇ ਆਹ ਖਿਡੌਣੇ, ਗੇਮਾਂ ਹੋ ਗਈਆਂ ਸਾਰੀਆਂ। ਤੇ ਆਹ ਟੈਡੀ ਬੀਅਰ ਹੋ ਗਏ ਕੁਛ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ ਮੇਲੇ ਦੇ ਵਿੱਚ। ਤੇ ਇੱਧਰ ਜਿਵੇਂ ਆ ਕੁਛ ਜਵੈਲਰੀ ਹੋ ਗਈ ਹਨਾ, ਝੁਮਕੇ ਹੋ ਗਏ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇਗੀਆਂ। ਇਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ ਰਾਏਕੋਟ ਦੇ ਮੇਲੇ ਦੇ ਵਿੱਚ। ਬਹੁਤ ਇਹ ਵੱਡਾ ਮੇਲਾ ਹੁੰਦਾ। ਤੇ ਆਹ ਸਾਈਡ ਕੁਛ ਹੋਰ ਜਿਵੇਂ ਆਹ ਕਰੋਕਰੀ ਵਾਲੀਆਂ ਦੁਕਾਨਾਂ ਆ ਗਈਆਂ ਨਾ, ਐਵੇਂ ਦਾ ਸਾਰਾ ਸਮਾਨ ਤੁਹਾਨੂੰ ਜਿਹੜਾ ਉਹ ਦੇਖਣ ਨੂੰ ਮਿਲੂ। ਸਾਰਾ ਸਮਾਨ ਉੱਪਰ ਜਿਹੜਾ ਜਿਵੇਂ ਲਾਇਆ ਹੀ ਹੋਇਆ ਬਾਈ ਹੁਣੀਆਂ ਨੇ। ਤੇ ਆਹ ਕੁਛ ਹੋਰ ਸਜਾਵਟੀ ਸਮਾਨ ਹੋ ਗਿਆ, ਇਸ ਤਰ੍ਹਾਂ ਦਾ ਸਮਾਨ ਇਹ ਦੁਕਾਨਾਂ ਦੇ ਉੱਪਰ ਜਿਹੜਾ ਲਿਆਂਦਾ ਹੋਇਆ। ਤੇ ਇਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ ਇਹ ਮੇਲੇ ਦੇ ਵਿੱਚ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਆਂਗੇ ਹੋਰ ਜਾ ਕੇ ਆਪਾਂ। ਬਹੁਤ ਜ਼ਿਆਦਾ ਗਿਣਤੀ ਹੈ ਦੁਕਾਨਾਂ ਦੀ, ਆਪਾਂ ਤੁਹਾਨੂੰ ਦਿਖਾਇਆ ਹੀ ਹੈ। ਬਹੁਤ ਵੱਡਾ ਮੇਲਾ ਹੈ ਇਹ ਏਰੀਏ ਦਾ, ਰਾਏਕੋਟ ਸ਼ਹਿਰ ਦਾ। ਤੇ ਇੱਧਰ ਵੀ ਉਸੇ ਤਰ੍ਹਾਂ ਕੁਛ ਆਹ ਕਰੋਕਰੀ ਹੋ ਗਈ ਜਿਵੇਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਤੇ ਅੱਗੇ ਚੱਲਦੇ ਹਾਂ ਕੁਛ ਆਪਾਂ ਅੱਗੇ ਦੇਖਦੇ ਆਂਗੇ ਜਾ ਕੇ। ਤੇ ਦੁਕਾਨਾਂ ਤੁਸੀਂ ਦੇਖੋ ਵੀ ਬਹੁਤ ਜ਼ਿਆਦਾ ਦੁਕਾਨਾਂ ਨੇ, ਆਹ ਸਾਈਡ ਵੀ ਕਿੰਨੀਆਂ ਸਾਰੀਆਂ ਦੁਕਾਨਾਂ ਨੇ। ਤੇ ਬਹੁਤ ਵੱਡਾ ਮੇਲਾ ਹੈ। ਮੈਂ ਪਹਿਲੀ ਵਾਰ ਆਇਆ ਰਾਏਕੋਟ ਦੇ ਮੇਲੇ ਤੇ। ਤੇ ਇੱਥੋਂ ਤੁਸੀਂ ਆਹ ਛੱਲੇ ਬਣਾ ਸਕਦੇ ਹੋ। ਆਹ ਕੁਛ ਹੋਰ ਸਜਾਵਟੀ ਸਮਾਨ ਹੈ ਘਰੇ ਜਿਵੇਂ ਸਮਾਨ ਰੱਖਣ ਨੂੰ ਹਨਾ, ਇਸ ਤਰ੍ਹਾਂ ਦਾ ਸਜਾਵਟੀ ਸਮਾਨ ਸਾਰਾ ਇੱਥੋਂ ਮਿਲੂਗਾ ਦੁਕਾਨਾਂ ਦੇ ਉੱਪਰੋਂ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ, ਅੰਟੀਕ ਅੰਟੀਕ ਸਮਾਨ। ਤੇ ਇਹ ਜਿਹੜਾ ਰਾਏਕੋਟ ਦਾ ਮੇਲਾ ਪਹਿਲੀ ਵਾਰ ਮੈਂ ਦੇਖ ਰਿਹਾ, ਫਸਟ ਟਾਈਮ ਆਇਆ ਮੈਂ ਵੀ ਰਾਏਕੋਟ ਦੇ ਮੇਲੇ ਤੇ। ਤੇ ਐਡਾ ਵੱਡਾ ਮੇਲਾ ਮੈਨੂੰ ਨਹੀਂ ਪਤਾ ਸੀਗਾ ਵੀ ਰਾਏਕੋਟ ਵਿੱਚ ਐਡਾ ਵੱਡਾ ਮੇਲਾ ਜਿਹੜਾ ਲੱਗਦਾ। ਪਹਿਲੀ ਵਾਰ ਆਪਾਂ ਨੂੰ ਮੌਕਾ ਮਿਲਿਆ ਰਾਏਕੋਟ ਦਾ ਮੇਲੇ ਤੇ ਆਉਣ ਦਾ। ਤੇ ਇੱਧਰ ਵੀ ਦੇਖੋ ਤੁਸੀਂ ਆਹ ਸਾਰੇ ਟੈਡੀ ਬੀਅਰ ਹੋ ਗਏ ਹਨਾ, ਆਹ ਸਰਾਣੇ ਹੋ ਗਏ, ਦੇਖੋ ਕਿੰਨੇ ਸੋਹਣੇ ਸੋਹਣੇ ਸਰਾਣੇ ਨੇ ਆਹ। ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇਗੀਆਂ ਮੇਲੇ ਦੇ ਵਿੱਚ। ਵੀਹ ਵੀਹ ਰੁਪਏ ਵਾਲੀ ਸੇਲ, ਝੁਮਕੇ ਹੋ ਗਏ, ਤੇ ਇਸੇ ਤਰ੍ਹਾਂ ਇਹ ਸਾਰਾ ਮੇਲਾ ਲੱਗਦਾ, ਬਹੁਤ ਭਾਰੀ ਜਿਹੜਾ ਇਹ ਮੇਲੇ ਦੇ ਵਿੱਚ ਇਕੱਠ ਹੁੰਦਾ। ਦੂਰੋਂ ਦੂਰੋਂ ਇਹ ਮੇਲੇ ਦੇ ਵਿੱਚ ਸਾਰੇ ਸ਼ਾਮਲ ਹੁੰਦੇ ਨੇ, ਇਹ ਏਰੀਆ ਵਾਲੇ ਜਿਹੜੇ ਮੇਲੇ ਦੇ ਵਿੱਚ ਪਹੁੰਚਦੇ ਨੇ। ਤੇ ਇੱਧਰ ਸੜਕ 'ਤੇ ਵੀ ਕਾਫੀ ਜਿਹੜਾ ਇਕੱਠ ਹੈ, ਪੂਰੀ ਰੌਣਕ ਜਿਹੜੀ ਉਹ ਲੱਗੀ ਹੋਈ ਹੈ, ਸਾਰੇ ਮੇਲੇ ਦੇ ਵਿੱਚ ਆ ਰਹੇ ਨੇ। ਤੇ ਐਵੇਂ ਸਾਰੀਆਂ ਦੁਕਾਨਾਂ ਸੜਕ ਦੇ ਨਾਲ ਨਾਲ ਉਹ ਲੱਗੀਆਂ ਹੋਈਆਂ ਨੇ ਦੂਰ ਦੂਰ ਤੱਕ। ਆਹ ਮਠਿਆਈ ਵਾਲੀਆਂ ਦੁਕਾਨਾਂ ਹੋ ਗਈਆਂ, ਜਿਵੇਂ ਸੂਜੀ ਦੀ ਬਰਫੀ ਹੋ ਗਈ, ਸੂਜੀ ਦੀ ਬਰਫੀ ਵਾਲੀਆਂ ਬਹੁਤ ਦੁਕਾਨਾਂ ਨੇ ਇੱਥੇ ਲੱਗੀਆਂ ਹੋਈਆਂ ਮੇਲੇ ਦੇ ਵਿੱਚ। ਤੇ ਨਾਲ ਕੁਛ ਆਹ ਲੈਮਨ ਵਾਲੀਆਂ ਹੋ ਗਈਆਂ, ਤੇ ਇੱਧਰ ਮਠਿਆਈ ਵਾਲੀਆਂ ਸਾਰੀਆਂ ਦੁਕਾਨਾਂ ਹੋ ਗਈਆਂ। ਇਸੇ ਤਰ੍ਹਾਂ ਬਹੁਤ ਵੱਡਾ ਇਹ ਮੇਲਾ ਰਾਏਕੋਟ ਸ਼ਹਿਰ ਦੇ ਵਿੱਚ ਜਿਹੜਾ ਲੱਗਦਾ। ਦੂਰ ਦੂਰ ਤੱਕ ਇੱਥੇ ਦੁਕਾਨਾਂ ਜਿਹੜੀਆਂ ਮੇਲੇ ਦੇ ਵਿੱਚ ਉਹ ਲੱਗਦੀਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਕੁਛ ਦੇਖਦੇ ਆਂਗੇ ਆਪਾਂ। ਅੱਗੇ ਵੀ ਉਸੇ ਤਰ੍ਹਾਂ ਸਾਰੀਆਂ ਮਠਿਆਈ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਬਰਫੀ ਹੋ ਗਈ, ਜਿਵੇਂ ਆਹ ਘਿਓਰ ਹੋ ਗਏ ਹਨਾ, ਕੁਛ ਆ ਬੱਚਿਆਂ ਵਾਲੇ ਖਿਡੌਣੇ ਇੱਥੇ ਲਾਏ ਹੋਏ ਨੇਗੇ। ਤੇ ਵੱਡੇ ਵੱਡੇ ਝੂਲੇ ਵੀ ਰਾਏਕੋਟ ਦੇ ਮੇਲੇ ਦੇ ਵਿੱਚ ਲੱਗੇ ਹੋਏ ਨੇ, ਜਿਵੇਂ ਆ ਚੰਡੋਲ ਹੋ ਗਿਆ, ਕਿਸ਼ਤੀ ਹੋ ਗਈ ਹਨਾ। ਤੇ ਇਸ ਤਰ੍ਹਾਂ ਬਹੁਤ ਸਾਰੇ ਝੂਲੇ ਵੀ ਜਿਹੜੇ ਲੱਗਦੇ ਨੇ। ਕੁਛ ਆਹ ਇੱਧਰ ਛੋਟੇ ਬੱਚਿਆਂ ਵਾਲੇ ਹੋ ਗਏ, ਤੇ ਨਾਲ ਇਹਦੇ ਜਿਵੇਂ ਆਹ ਟ੍ਰੇਨ ਵਾਲਾ ਝੂਲਾ ਹੋ ਗਿਆ। ਤੇ ਇਸ ਤਰ੍ਹਾਂ ਦੇ ਝੂਲੇ ਵੀ ਮੇਲੇ ਦੇ ਵਿੱਚ ਜਿਹੜੇ ਲੱਗੇ ਹੋਏ ਨੇ। ਜਿਵੇਂ ਆਪਾਂ ਤੁਹਾਨੂੰ ਦਿਖਾਇਆ ਵੱਡੀਆਂ ਵੱਡੀਆਂ ਦੁਕਾਨਾਂ ਹਨਾ, ਵੱਡੇ ਵੱਡੇ ਝੂਲੇ, ਤੇ ਐਵੇਂ ਇਹ ਬਹੁਤ ਵੱਡਾ ਮੇਲਾ ਹੁੰਦਾ ਰਾਏਕੋਟ ਦਾ। ਤੇ ਵੱਡੀਆਂ ਵੱਡੀਆਂ ਕਿਸ਼ਤੀਆਂ, ਚੰਡੋਲ ਹਨਾ, ਇੱਥੇ ਜਿਹੜੇ ਉਹ ਲੱਗਦੇ ਨੇਗੇ।
ऐसे पेट के हाथ लगाओ, ऐसे नहीं, ऐसे नहीं, थोड़ा दबा के देखो कुछ गड़बड़ है।
हाँ, गड़बड़ है।
है। एक मैं आपको दूंगा टैबलेट, उसको आप पेट में खा लेना भाई साहब।
हम नहीं खाएंगे।
अरे खेल है, खाना। ए महाराज जी लो, एक दवाई है, दोनों रुपया बाहर आ जाएगा और सिक्के भी बाहर आ जाएंगे। लो पकड़ो, फूक मारो इसमें, दिखाओ, बोलो इसको आप खाओगे या मैं खा लूं?
तुम खाओ।
हाँ मैं मर जाऊं, है ना? बाजी खाएगा कितनी है?
नहीं, एक है,
ये देखो बंगाल की गोली, ये बाहर फेंक दूंगा ना, ये झोले में आएगी, पेट में खाऊंगा यहाँ आएगी। कितना है?
एक है।
ਬਾਕੀ ਇੱਧਰ ਹੋਰ ਸਾਰੇ ਝੂਲੇ ਜਿਹੜੇ ਲੱਗੇ ਹੋਏ ਨੇ, ਜਿਵੇਂ ਕੁਛ ਛੋਟੇ ਬੱਚਿਆਂ ਵਾਲੇ ਝੂਲੇ ਹੋ ਗਏ ਹਨਾ। ਤੇ ਇਸੇ ਤਰ੍ਹਾਂ ਬਹੁਤ ਸਾਰੇ ਝੂਲੇ ਇਹ ਮੇਲੇ ਦੇ ਵਿੱਚ ਜਿਹੜੇ ਉਹ ਲੱਗਦੇ ਨੇਗੇ।
ਦੂਰ ਦੂਰ ਤੱਕ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਆ ਸਾਰੇ ਛੋਟੇ ਬੱਚਿਆਂ ਲਈ ਝੂਲੇ ਨੇਗੇ ਇੱਥੇ। ਤੇ ਇਸੇ ਤਰ੍ਹਾਂ ਬਹੁਤ ਇਹ ਵੱਡਾ ਮੇਲਾ ਜਿਹੜਾ ਉਹ ਲੱਗਦਾ ਹੈ ਸ਼ਹਿਰ ਰਾਏਕੋਟ ਦੇ ਵਿੱਚ। ਜਿਵੇਂ ਆ ਸਾਹਮਣੇ ਕਿਸ਼ਤੀ ਹੋ ਗਈ ਤੇ ਇਧਰਲੀ ਸਾਈਡ ਜਿਵੇਂ ਆਹ ਕੁਛ ਕੁ ਜਿਵੇਂ ਡਰਾਮਾ ਹੁੰਦਾ ਹਨਾ, ਉਸ ਤਰ੍ਹਾਂ ਦਿਖਾ ਰਹੇ ਨੇ। ਤੇ ਇਹ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਕਲਿੱਪ ਦਿਖਾਈ ਹੋਇਆ, ਤੇ ਇਹ ਵੀ ਇੱਕ ਰੰਗ ਨੇ ਪੰਜਾਬ ਦੇ ਮੇਲਿਆਂ ਦੇ। ਤੇ ਇਸੇ ਤਰ੍ਹਾਂ ਬਹੁਤ ਇਹ ਵੱਡਾ ਮੇਲਾ ਜਿਹੜਾ ਲੱਗਦਾ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।